ਨਮਸਕਾਰ, NS live ਤੇ ਤੁਹਾਡਾ ਸਵਾਗਤ। ਪੰਜਾਬ ਰੋਡਵੇਜ਼ ਪੀਆਰਟੀਸੀ ਅਤੇ ਪਨਬਸ ਦੇ ਕੱਚੇ ਕਾਮੇ ਵੱਲੋਂ ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਕਰਨ ਲਈ ਅਤੇ ਆਪਣੇ ਸਾਥੀਆਂ ਨੂੰ, ਜਿਹੜੇ ਕਿ ਬੰਦੀ ਬਣਾਏ ਗਏ ਨੇ, ਉਹਨਾਂ ਨੂੰ ਰਿਹਾ ਕਰਾਉਣ ਲਈ ਫਾਜ਼ਿਲਕਾ ਬੱਸ ਸਟੈਂਡ ਤੇ ਗੇਟ ਬੰਦ ਕਰਕੇ, ਬੱਸਾਂ ਨੂੰ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਨਾਲ ਆਮ ਪਬਲਿਕ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਆਮ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਤੇ ਇੱਕ ਸਵਾਲੀਆ ਨਿਸ਼ਾਨ ਹੈ ਕਿ ਕਦੋਂ ਤੱਕ ਕੱਚੇ ਕਾਮਿਆਂ ਦੀ ਸੁਣਵਾਈ ਹੋਵੇਗੀ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ।
ਉੱਥੇ ਜਾ, ਉੱਥੇ ਬੋਰ ਜਾਣ ਵਾਲੇ ਪੁਲ ਤੇ ਖੜੀਆਂ ਗੱਡੀਆਂ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਫੜੇ ਸਾਥੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਫੜੇ ਸਾਥੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਕਿਲੋਮੀਟਰ ਸਕੀਮ ਬੱਸਾਂ ਪਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਨਬਸ ਪੀਆਰਟੀਸੀ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਨਮਸਕਾਰ ਜੀ। ਅੱਜ ਜਿਹੜਾ ਤੁਸੀਂ ਧਰਨਾ ਲਗਾਇਆ ਹੈ, ਇਸ ਦਾ ਮਕਸਦ ਕੀ ਹੈ?
ਜਿਹੜਾ ਅਸੀਂ ਅੱਜ ਧਰਨਾ ਲਗਾਇਆ ਜੀ, ਅੱਜ ਤਕਰੀਬਨ ਅੱਜ ਤੋਂ 10 ਵਾਰ ਪਹਿਲਾਂ ਸਰਕਾਰ ਜੋ ਕਿਲੋਮੀਟਰ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਹੈ, ਉਸ ਨੂੰ ਵਾਰ-ਵਾਰ ਪੋਸਟਪੋਨ ਕੀਤਾ ਜਾ ਰਿਹਾ ਹੈ। ਉਸ ਦੇ ਤਹਿਤ ਹੀ ਅੱਜ ਜੋ ਸਾਡੇ ਯੂਨੀਅਨ ਵੱਲੋਂ ਅੱਜ 11 ਵਜੇ ਦਾ ਪ੍ਰੋਗਰਾਮ, ਪਹਿਲਾਂ ਗੇਟ ਰੈਲੀਆਂ ਕਰਨੀਆਂ ਸੀ, ਉਸ ਤੋਂ ਬਾਅਦ 1 ਵਜੇ ਡਿਪੂ ਬੰਦ ਕਰਕੇ ਜੋ ਸਰਕਾਰ ਨੇ 2 ਵਜੇ ਤੋਂ ਬਾਅਦ ਟੈਂਡਰ ਕੱਢਣਾ ਸੀ, ਉਹਦੇ ਰੋਸ ਵਜੋਂ ਅਸੀਂ ਅੱਜ ਗੇਟ ਰੈਲੀਆਂ ਕਰਕੇ ਬੰਦ ਕਰਨਾ ਸੀ। ਪਰ ਉਸ ਦੇ ਉਲਟ ਕੀ ਸਰਕਾਰ ਨੇ ਆਪਣਾ ਤਾਨਾਸ਼ਾਹੀ ਰਵੱਈਆ ਅਪਣਾਉਂਦੇ ਹੋਏ ਸਰਕਾਰ ਨੇ ਕੀ ਕੀਤਾ ਵੀ ਸਾਡੇ ਜਿਹੜੇ ਮੇਨ ਪੰਜਾਬ ਦੇ ਅਹੁਦੇਦਾਰ, ਉਹਨਾਂ ਨੂੰ ਅਰੈਸਟ ਕਰ ਲਿਆ ਰਾਤ ਦਾ ਔਰ ਕਈਆਂ ਨੂੰ ਤੜਕੇ ਤੋਂ, ਜਿਸ ਦੇ ਰੋਸ ਵਜੋਂ ਅਸੀਂ ਅੱਜ ਸਵੇਰ ਦੇ ਪਹਿਲੇ ਟਾਈਮ ਤੋਂ ਡਿਪੂ ਬੰਦ ਕਰਤਾ ਹੈ, ਕਿਉਂਕਿ ਸਰਕਾਰ ਨੇ ਸਾਡੇ ਜੋ ਅਰੈਸਟ ਕੀਤੇ ਹੋਏ ਬੰਦੇ ਜਿੰਨੀ ਦੇਰ ਨਹੀਂ ਛੱਡਦੀ ਜਾਂ ਜੋ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਰੱਦ ਨਹੀਂ ਕਰਦੀ, ਉਦੋਂ ਤੱਕ ਇਹ ਡਿਪੂ ਬੰਦ ਰਹਿਣਗੇ। ਅਗਰ ਜੇਕਰ ਇਸ ਤੋਂ ਵੀ ਵੱਧ ਜੇਕਰ ਸਾਡੀ ਸੈਂਟਰ ਦੀ ਜੋ ਲੀਡਰਸ਼ਿਪ ਹੈ, ਉਹ ਸਾਨੂੰ ਕੋਈ ਇਸ ਤੋਂ ਵੱਡਾ ਮੈਸੇਜ ਦਿੰਦੀ, ਤਾਂ ਅਸੀਂ ਕੋਈ ਇਸ ਤੋਂ ਵੱਡਾ ਵਧਵਾਂ ਐਕਸ਼ਨ ਕਰਾਂਗੇ।
ਇਹ ਕਾਰਨ ਕੀ ਹੈ ਕਿ ਹਰ ਵਾਰੀ ਤੁਸੀਂ ਸੰਘਰਸ਼ ਵਿੱਢਦੇ ਹੋ, ਫਿਰ ਸਰਕਾਰ ਤੁਹਾਨੂੰ ਮਿੱਠੀ ਗੋਲੀ ਦੇ ਕੇ ਤੇ ਫਿਰ ਉਹ ਹੋਲਡ ਤੇ ਰੱਖ ਦਿੰਦੀ ਹੈ, ਤੇ ਉਹਦੇ ਬਾਰੇ ਤੁਸੀਂ ਜਿਹੜਾ ਸਰਕਾਰ ਦਾ ਰਵੱਈਆ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਸੀ ਵੀ ਅਸੀਂ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਨੂੰ ਬੰਦ ਕਰਾਂਗੇ, ਟਰਾਂਸਪੋਰਟ ਮਾਫੀਆ ਖਤਮ ਕਰਾਂਗੇ, ਪਰ ਉਸ ਦੇ ਹੋਇਆ ਉਲਟ ਕੀ ਹੈ ਵੀ ਸਰਕਾਰ ਵਾਰ-ਵਾਰ ਉਸ ਚੀਜ਼ ਨੂੰ ਮਾਫੀਆ, ਪ੍ਰਾਈਵੇਟ ਮਾਫੀਆ ਨੂੰ ਬੜ੍ਹਾਵਾ ਦੇਣ ਦੇ ਲਈ ਕਿਲੋਮੀਟਰ ਸਕੀਮ ਜੋ ਪ੍ਰਾਈਵੇਟ ਬੱਸਾਂ ਪੈਂਦਾ ਟੈਂਡਰ ਲੈ ਕੇ ਆ ਰਹੀ ਹੈ, ਜਿਹਨੂੰ ਵਾਰ-ਵਾਰ ਰੋਕਣ ਲਈ ਜੋ ਪੰਜਾਬ ਦੀ ਜੋ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵਾਰ-ਵਾਰ ਵਿਰੋਧ ਕਰਦੀ ਆ ਰਹੀ ਹੈ, ਉਸੇ ਦੇ ਤਹਿਤ ਹੀ ਅੱਜ ਵੀ ਉਹ ਵਿਰੋਧ ਕਰਨਾ ਸੀ, ਪਰ ਉਹਦੇ ਲਈ ਸਰਕਾਰ ਨੇ ਅੱਜ ਸਾਡੇ ਜੋ ਅਹੁਦੇਦਾਰ ਨੇ, ਸਾਡੇ ਪੰਜਾਬ ਦੇ ਜੋ ਕਈ ਪ੍ਰਧਾਨ ਸੈਕਟਰੀਆਂ ਨੂੰ ਅਰੈਸਟ ਕਰ ਲਿਆ, ਜਿਹਦੇ ਰੋਸ ਵਜੋਂ ਅੱਜ ਇਹ ਪਹਿਲੇ ਟਾਈਮ ਤੋਂ ਬੰਦ ਹੈ। ਸਾਡੀ ਸਰਕਾਰ ਅੱਗੇ ਅਪੀਲ ਹੈ ਵੀ ਜੇ ਸਾਡੇ ਉਹ ਸਾਥੀ ਰਿਹਾ ਕੀਤੇ ਜਾਣ ਔਰ ਜੋ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਉਹ ਰੱਦ ਕੀਤਾ ਜਾਏ।
ਤੇ ਜੇ ਅੱਜ ਕਿਸੇ ਮੰਨ ਲਓ ਕਿਸੇ ਹਾਲਾਤ ਦੇ ਵਿੱਚ ਸਰਕਾਰ ਰਿਹਾ ਨਹੀਂ ਕਰਦੀ, ਫਿਰ ਤੁਸੀਂ ਕੀ ਕਰੋਗੇ? ਅਗਲੀ ਨੀਤੀ ਕੀ ਹੋਏਗੀ?
ਅਗਲੀ ਨੀਤੀ ਅਸੀਂ ਜੋ ਸਾਡੀ ਸੈਂਟਰ ਦੀ ਸੂਬਾ ਕਮੇਟੀ ਹੈ, ਉਹ ਜੋ ਵੀ ਸਾਨੂੰ ਸੰਦੇਸ਼ ਦੇਊਗੀ, ਅਗਾਹ ਕਰੂਗੀ, ਉਹਦੇ ਤਹਿਤ ਜੇ ਕੋਈ ਰੋਡ ਬਲੋਕ ਕਰਨਾ ਜਾਂ ਚੰਡੀਗੜ੍ਹ ਨੂੰ ਕੂਚ ਕਰਨਾ ਪਿਆ ਤਾਂ ਅਸੀਂ ਉਸ ਚੀਜ਼ ਨੂੰ ਚੰਡੀਗੜ੍ਹ ਸੀਐਮ ਹਾਊਸ ਨੂੰ ਘੇਰਨ ਦਾ ਪ੍ਰੋਗਰਾਮ ਕਰਾਂਗੇ। ਜੋ ਸੈਂਟਰ ਪਾਰਟੀ ਸਾਨੂੰ ਹੁਕਮ ਦੇਊਗੀ, ਉਹਦੇ ਤਹਿਤ ਕੰਮ ਕੀਤਾ ਜਾਊਗਾ।
ਜਿਹੜਾ ਅੱਜ ਪਬਲਿਕ ਪਰੇਸ਼ਾਨ ਹੋ ਰਹੀ ਹੈ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੁਣ?
ਦੇਖੋ ਜੀ, ਸਾਡੀ ਇਹ ਮਨਸ਼ਾ ਨਹੀਂ ਹੁੰਦੀ ਵੀ ਇਹ ਵੀ ਸਾਡੇ ਭੈਣ ਭਰਾ, ਸਾਡੇ ਮਾਤਾਵਾਂ ਨੇ, ਇਹਨਾਂ ਨੂੰ ਹਰਾਸਮੈਂਟ ਕਰਨਾ ਸਾਡੀ ਮਨਸ਼ਾ ਨਹੀਂ, ਪਰ ਇਹਨਾਂ ਦੇ ਪ੍ਰਤੀ, ਇਹਨਾਂ ਲਈ ਅਸੀਂ ਸਰਕਾਰ ਨਾਲ ਲੜ ਰਹੇ ਹਾਂ, ਕਿਉਂਕਿ ਸਰਕਾਰ ਵੱਡੇ ਵੱਡੇ ਵਾਅਦੇ ਕਰਕੇ ਆਈ ਹੈ ਵੀ ਅਸੀਂ ਪ੍ਰਾਈਵੇਟ ਮਾਫੀਆ ਖਤਮ ਕਰਾਂਗੇ, ਠੇਕੇਦਾਰੀ ਸਿਸਟਮ ਬੰਦ ਕਰਾਂਗੇ, ਪੰਜਾਬ ਵਿੱਚ ਨੌਕਰੀਆਂ ਰੋਜ਼ਗਾਰ ਦਿਆਂਗੇ, ਪਰ ਉਹਦੇ ਉਲਟ ਕੀ ਸਰਕਾਰ ਰੋਜ਼ਗਾਰ ਦੇਣ ਦੀ ਬਜਾਏ ਉਹਨਾਂ ਨੂੰ ਰੋਜ਼ਗਾਰ ਖਤਮ ਕਰਨ ਵਾਲੇ ਪਾਸੇ ਆ ਰਹੀ ਹੈ। ਸਾਡੀ ਇਹਨਾਂ ਵੱਲੋਂ ਹੱਥ ਜੋੜ ਕੇ ਬੇਨਤੀ ਅਸੀਂ ਕਰਦੇ ਹਾਂ ਕਿ ਸਾਡੀ ਤੁਹਾਨੂੰ ਹਰਾਸਮੈਂਟ ਕਰਨ ਦੀ ਤੁਹਾਡੇ ਮਨਸ਼ਾ ਨਹੀਂ ਹੁੰਦੀ, ਪਰ ਸਾਡੀ ਇੱਕ ਮਜਬੂਰੀ ਬਣ ਜਾਂਦੀ ਹੈ ਵੀ ਸਾਨੂੰ ਇਹ ਕੰਮ ਕਰਨਾ ਪੈਂਦਾ ਹੈ। ਇਹਦੇ ਤੋਂ ਬਗੈਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਇਸ ਲਈ ਅਸੀਂ ਆਮ ਜਨਤਾ ਤੋਂ ਮਾਫੀ ਮੰਗਦੇ ਹਾਂ। ਸਾਡਾ ਇਹ ਮਨਸ਼ਾ ਨਹੀਂ ਹੁੰਦੀ, ਅਸੀਂ ਇਹਦੇ ਲਈ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਵੀ ਅਸੀਂ ਤੁਹਾਨੂੰ ਹਰਾਸਮੈਂਟ ਕਰ ਰਹੇ ਹਾਂ।